ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋ ਗਿਆ ਵੀ ਇਹ ਬੰਦੇ ਦੇ ਨਾਲ, ਆਹ ਸੰਸਥਾ ਦੇ ਨਾਲ, ਆਹ ਡੇਰੇ ਦੇ ਨਾਲ ਸਿੱਖਾਂ ਦੀ ਕੋਈ ਸਾਂਝ ਨਹੀਂ ਹੈਗੀ, ਫਿਰ ਜਿਹੜਾ ਉੱਥੇ ਜਾਂਦਾ ਉਹ ਸਿੱਖ ਨਹੀਂ ਹੈਗਾ। ਇੱਕ ਪਾਸੇ ਕੁਝ ਉਹ ਲੀਡਰ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਨੇ ਤੇ ਦੂਜੇ ਪਾਸੇ ਸਰਸਾ ਸਾਧ ਨਾਲ ਯਾਰੀਆਂ ਵੀ ਰੱਖਦੇ ਨੇ, ਉਹਨਾਂ ਦੇ ਡੇਰੇ ਤੇ ਵੀ ਜਾਂਦੇ ਨੇ, ਉੱਥੇ ਨਤਮਸਤਕ ਵੀ ਹੁੰਦੇ ਨੇ, ਦੂਜੇ ਪਾਸੇ ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਨੇ। ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਅਸੀਂ ਅਪੀਲ ਕੀਤੀ ਹੈ ਵੀ ਜਿਵੇਂ ਆ ਸਿੱਖ ਜਿਹੜੇ ਲੀਡਰ ਸਰਸੇ ਸਾਧ ਦੇ ਡੇਰੇ ਗਏ ਸੀ, ਤੁਸੀਂ ਉਹਨਾਂ ਨੂੰ ਤਲਬ ਕੀਤਾ, ਉਸੇ ਤਰ੍ਹਾਂ ਹੀ ਜਿਹੜੇ ਸਿੱਖ ਦੂਜੀਆਂ ਪਾਰਟੀਆਂ ਦੇ ਵਿੱਚ ਮੌਜੂਦ ਨੇ ਉਹਨਾਂ ਨੂੰ ਵੀ ਤਲਬ ਕੀਤਾ ਜਾਵੇ। ਜਿਹੜਾ ਆਪਣੇ ਆਪ ਨੂੰ ਸਿੱਖ ਵੀ ਕਵੇ ਤੇ ਸੌਦਾ ਸਾਧ ਨਾਲ ਯਾਰੀ ਵੀ ਰੱਖੇ, ਇਹ ਦੋ ਚੀਜ਼ਾਂ ਨਹੀਂ ਹੋ ਸਕਦੀਆਂ। ਜਾਂ ਤਾਂ ਕਹਿ ਦੇਣ ਅਸੀਂ ਸਿੱਖ ਹੀ ਨਹੀਂ ਗੇ, ਸਾਡੇ ਤੇ ਅਕਾਲ ਤਖਤ ਸਾਹਿਬ ਦਾ ਆਦੇਸ਼ ਲਾਗੂ ਨਹੀਂ ਹੁੰਦਾ, ਅਸੀਂ ਅਕਾਲ ਤਖਤ ਤੇ ਪੇਸ਼ ਨਹੀਂ ਹੋਣਾ, ਸਾਨੂੰ ਅਕਾਲ ਤਖਤ ਤਲਬ ਨਹੀਂ ਕਰ ਸਕਦਾ, ਉਹ ਕਹਿ ਦੇਣ ਫਿਰ ਆਹ ਗੱਲ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚ ਕੇ ਉਹੋ ਜਿਹਾ ਬਣਨ ਦੀ ਕੋਸ਼ਿਸ਼ ਕਰੇ ਤੇ ਅਸੀਂ ਉਹਨੂੰ ਵੀ ਮੰਨ ਲਈਏ ਤੇ ਅਸੀਂ ਗੁਰੂ ਨੂੰ ਵੀ ਮੰਨ ਲਈਏ ਤੇ ਅਸੀਂ ਗੁਰੂ ਦੇ ਬਦਲੇ ਸਿੱਖ ਵੀ ਹੋ ਜਾਈਏ, ਇਸ ਦੋਨੋਂ ਗੱਲਾਂ ਨਹੀਂ ਹੋ ਸਕਦੀਆਂ।
ਸੁਖਬੀਰ ਸਿੰਘ ਬਾਦਲ ਨੂੰ ਹਾਲ ਹੀ ਦੇ ਵਿੱਚ ਤਨਖਾਹੀਆ ਕਰਾਰ ਦਿੱਤਾ ਗਿਆ, ਦੋਸ਼ ਆਇਤ ਕਰ ਦਿੱਤੇ ਗਏ ਔਰ ਆਉਂਦੇ ਸਮੇਂ ਨੂੰ ਸਜ਼ਾ ਵੀ ਕਹਿੰਦੇ ਉਹਦੀ ਦੇ ਦਿੱਤੀ ਜਾਵੇਗੀ। ਹੁਣ ਸਜ਼ਾ ਦਿੱਤੀ ਜਾਂਦੀ ਹੈ, ਸੇਵਾ ਸੁਣਾਈ ਜਾਂਦੀ ਹੈ, ਇਹ ਸ੍ਰੀ ਅਕਾਲ ਤਖਤ ਸਾਹਿਬ ਤੱਕ ਮੁਨੱਸਰ ਹੈ। ਪਰ ਉਸ ਤੋਂ ਅਲੱਗਾ ਗੱਲ ਕਰਨੀ ਚਾਹੁੰਦੇ ਹਾਂ, ਖਾਸ ਕਰਕੇ ਉਸ ਅਪੀਲ ਦੀ ਜਿਹੜੀ ਲੰਘੇ ਕੱਲ ਕੀਤੀ ਗਈ ਹੈ। All India Sikh Student Federation ਦੇ ਵੱਲੋਂ ਇੱਕ ਮੰਗ ਪੱਤਰ ਜਿਹੜਾ ਕਹਿ ਦਈਏ ਜਾਂ ਅਪੀਲ ਕਹਿ ਦਈਏ ਜਾਂ ਆਪਣਾ ਹਵਾਲਾ ਕਹਿ ਦਈਏ, ਉਹ ਦਿੱਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਪੇਸ਼ ਕੀਤਾ ਗਿਆ ਔਰ ਉਸ ਦੇ ਵਿੱਚ ਵੀ ਕੁਝ ਸਤਾਰਾਂ ਨਾਮ ਦਿੱਤੇ ਗਏ ਨੇ। ਉਸੇ ਪ੍ਰਕਾਰ ਜਿਵੇਂ ਸਤਾਰਾਂ ਕੈਬਨਿਟ ਮਿਨਿਸਟਰਸ ਦਾ ਜ਼ਿਕਰ ਕੀਤਾ ਗਿਆ ਆਪਣਾ ਸਪਸ਼ਟੀਕਰਨ ਪੇਸ਼ ਕਰਨ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ, ਹੁਣ ਇਸ ਚਿੱਠੀ ਵਿੱਚ ਵੀ ਸਤਾਰਾਂ ਨਾਮ ਨੇ, ਪਰ ਉਹਨਾਂ ਦੇ ਵਿੱਚ ਫਰਕ ਇਹ ਹੈ ਕਿ ਉਹ akalidal ਦੇ ਨਾਲ ਨਹੀਂ ਸੰਬੰਧ ਰੱਖਦੇ, ਸਗੋਂ ਉਹ ਬਾਕੀ ਪਾਰਟੀਆਂ ਜਾਂ ਵੱਧ ਤੌਰ ਤੇ ਕਾਂਗਰਸ ਪਾਰਟੀ ਦੇ ਨਾਲ ਕਹਿ ਦਈਏ ਸੰਪਰਕ ਰੱਖਦੇ ਨੇ, ਸੰਬੰਧ ਰੱਖਦੇ ਨੇ। ਹੁਣ ਉਹਨਾਂ ਦਾ ਜ਼ਿਕਰ ਕਿਉਂ ਕੀਤਾ ਗਿਆ, ਉਹਨਾਂ ਦਾ ਇਸ ਮਾਮਲੇ ਦੇ ਨਾਲ ਕਿਸ ਤਰ੍ਹਾਂ ਤਾਲੁਕ ਬਣਦਾ ਆ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ All India Sikh Student Federation ਦੇ ਪ੍ਰਧਾਨ ਐਡਵੋਕੇਟ ਪਰਮਿੰਦਰ ਸਿੰਘ ਢਿੰਗਰਾ ਮੌਜੂਦ ਨੇ। ਐਡਵੋਕੇਟ ਸਾਹਿਬ, ਸਮਾਂ ਦਿੱਤਾ ਪਹਿਲਾਂ ਤਾਂ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਧੰਨਵਾਦ ਜਿਨ੍ਹਾਂ ਨੇ ਸਿੱਖ ਮੁੱਦਿਆਂ ਨੂੰ ਆਪਣੇ ਚੈਨਲ ਤੇ ਜੋ ਤੁਸੀਂ ਦਿਖਾ ਰਹੇ ਹੋ, ਤਾਂ ਜੋ ਸਿੱਖਾਂ ਤਾਈਂ ਜੋ ਸਾਰੇ ਪੰਜਾਬ ਦੀ ਗੱਲ ਪਹੁੰਚਣੀ ਚਾਹੀਦੀ ਹੈ।
ਅੱਛਾ ਐਡਵੋਕੇਟ ਸਾਹਿਬ, ਕੱਲ ਕੱਲ ਦੀ ਜਿਹੜੀ ਚਿੱਠੀ ਸੀਗੀ, ਉਹ ਜਿਹੜੀ All India Sikh Student Federation ਦੇ ਨਾਮ ਦੇ ਹੇਠ ਹੈ, ਉਹਦੇ ਬਾਰੇ ਪਹਿਲਾਂ ਜ਼ਿਕਰ ਕਰੀਏ ਕਿ ਉਹ ਹੈ ਕੀ, ਸਭ ਤੋਂ ਪਹਿਲਾਂ ਤਾਂ ਉਹ ਡਿਟੇਲ 'ਚ ਦੱਸ ਦਿਓ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਸੁਖਬੀਰ ਸਿੰਘ ਬਾਦਲ akalidal ਦੇ ਪ੍ਰਧਾਨ ਤੇ ਉਹਨਾਂ ਦੀ ਕੈਬਨਿਟ ਦੇ ਵਿੱਚ ਉਹਨਾਂ ਦੇ ਨਾਲ ਰਹੇ ਸਤਾਰਾਂ ਮੰਤਰੀ, ਜਿਹੜੇ ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਇਹ ਡਿਪਟੀ ਮੁੱਖ ਮੰਤਰੀ ਸੀ, ਜਿਨ੍ਹਾਂ ਨੂੰ ਸਾਰਿਆਂ ਨੂੰ ਦੋਸ਼ੀ ਮੰਨਦੇ ਹੋਏ ਸਾਰਿਆਂ ਨੂੰ ਦੋਸ਼ੀ ਮੰਨਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਕਿ ਉਹ ਆ ਕੇ ਆਪਣੇ ਸਪਸ਼ਟੀਕਰਨ ਦੇਣ, ਕਿਉਂਕਿ ਉਹਨਾਂ ਨੇ ਸੌਦਾ ਸਾਧ ਦੇ ਨਾਲ ਜਿਹੜੀਆਂ ਆਪਣੀਆਂ ਯਾਰੀਆਂ ਪੁਗਾਈਆਂ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਤੇ ਉਹ ਇਕੱਲੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਤੌਰ ਤੇ ਫੈਸਲਾ ਨਹੀਂ ਲਿਆ, ਉਹਦੇ ਨਾਲ ਪੂਰੀ ਕੈਬਨਿਟ ਬਰਾਬਰ ਦੀ ਦੋਸ਼ੀ ਸੀ, ਜਿਹਦੇ ਕਰਕੇ ਜਿਹੜੇ ਸਾਰੇ ਸਿੱਖ ਮਿਨਿਸਟਰ ਸੀਗੇ, ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਕਿ ਉਹ ਆਣ ਕੇ ਆਪਣਾ ਸਪਸ਼ਟੀਕਰਨ ਦੇਣ। ਉਹਦੇ ਨਾਲ ਹੀ ਫਿਰ ਗੱਲ ਇਹ ਆ ਜਾਂਦੀ ਹੈ ਵੀ ਉਹਨਾਂ ਨੂੰ ਤਲਬ ਇਸ ਕਰਕੇ ਕੀਤਾ ਗਿਆ ਵੀ ਉਹ ਸਿੱਖ ਨੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੈਬਨਿਟ ਦੇ ਵਿੱਚ ਅਨਿਲ ਜੋਸ਼ੀ ਵੀ ਮੰਤਰੀ ਸੀ। ਉਹ ਚਾਹੇ ਅੱਜ akalidal ਦੇ ਵਿੱਚ ਹੈ, ਲੇਕਿਨ ਉਹ ਸਿੱਖ ਨਹੀਂ ਤੇ ਸਿੱਖ ਉਹਨਾਂ ਤੇ ਉਹ ਸਾਡਾ ਕੋਡ ਆਫ ਕੰਡਕਟ ਲਾਗੂ ਨਹੀਂ ਹੁੰਦਾ। ਸ਼੍ਰੀ ਅਕਾਲ ਤਖਤ ਸਾਹਿਬ ਵਾਸਤੇ ਜਿਹੜੇ ਸਿੱਖ ਨੇ ਉਹ ਸਾਰੇ ਇੱਕੋ ਜਿਹੇ ਬਰਾਬਰ ਨੇ। ਇਸੇ ਕਰਕੇ ਅਸੀਂ ਕਿਹਾ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਨੇ ਕਿਸੇ ਪਾਰਟੀ ਵਾਸਤੇ ਨਹੀਂ, ਇਹ ਸਿੱਖਾਂ ਵਾਸਤੇ ਲਾਗੂ ਹੁੰਦੇ ਨੇ ਔਰ ਉਹਨਾਂ ਦੀ ਸਰਪ੍ਰਸਤੀ ਸਾਰੇ ਸਿੱਖ ਮੰਨਦੇ ਨੇ। ਉਹ ਕਿਤੇ ਵੀ ਦੇਸ਼ 'ਚ ਬੈਠੇ ਹੋਣ, ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋਣ। ਤੇ ਇੱਕ ਪਾਸੇ ਕੁਛ ਉਹ ਲੀਡਰ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਨੇ ਤੇ ਦੂਜੇ ਪਾਸੇ ਸਰਸਾ ਸਾਧ ਨਾਲ ਯਾਰੀਆਂ ਵੀ ਰੱਖਦੇ ਨੇ ਤੇ ਉਹਨਾਂ ਦੇ ਡੇਰੇ ਤੇ ਵੀ ਜਾਂਦੇ ਨੇ, ਉੱਥੇ ਨਤਮਸਤਕ ਵੀ ਹੁੰਦੇ ਨੇ, ਦੂਜੇ ਪਾਸੇ ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਨੇ। ਇਹ ਦੋ ਗੱਲਾਂ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ, ਗੈਰ ਸਿਧਾਂਤਕ ਨੇ। ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਅਸੀਂ ਅਪੀਲ ਕੀਤੀ ਹੈ ਵੀ ਜਿਵੇਂ ਆ ਸਿੱਖ ਜਿਹੜੇ ਲੀਡਰ ਸਰਸੇ ਸਾਧ ਦੇ ਡੇਰੇ ਗਏ ਸੀ, ਤੁਸੀਂ ਉਹਨਾਂ ਨੂੰ ਤਲਬ ਕੀਤਾ, ਉਸੇ ਤਰ੍ਹਾਂ ਹੀ ਜਿਹੜੇ ਸਿੱਖ ਦੂਜੀਆਂ ਪਾਰਟੀਆਂ ਦੇ ਵਿੱਚ ਮੌਜੂਦ ਨੇ ਉਹਨਾਂ ਨੂੰ ਵੀ ਤਲਬ ਕੀਤਾ ਜਾਵੇ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੈ, ਜਿਹਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਹੈ, ਜਿਹਦੇ ਵਿੱਚ ਰਾਹੁਲ ਸਿੱਧੂ ਹੈ, ਜਿਹਦੇ ਵਿੱਚ rajawarring ਹੈ, ਜਿਹਦੇ ਵਿੱਚ ਜੀਤ ਮਹਿੰਦਰ ਸਿੱਧੂ ਸਾਬਕਾ ਵਿਧਾਇਕ ਨੇ, ਜੀਤ ਇੰਦਰ ਮੋਫਰ ਦਾ ਸਾਬਕਾ ਦਾ ਵਿਧਾਇਕ ਨੇ, ਬੀਬੀ ਕਰਨ ਕੌਰ ਬਰਾੜ ਨੇ ਸਾਬਕਾ ਵਿਧਾਇਕ ਨੇ। ਇਹ ਵੀ ਉਸੇ ਤਰ੍ਹਾਂ ਦੇ ਹੀ ਦੋਸ਼ੀ ਨੇ। ਇਹ ਵੀ ਸਰਸਾ ਸਾਧ ਦੇ ਡੇਰੇ ਤੇ ਜਾਂਦੇ ਸੀਗੇ। ਇਹ ਵੀ ਸਾਰੇ ਉਦੋਂ ਗਏ ਨੇ ਜਦੋਂ ਸੌਦਾ ਸਾਧ ਦੇ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ ਗਿਆ। ਉਹਨਾਂ ਦੇ ਵਾਂਗੂ ਅੰਮ੍ਰਿਤ ਦਾ ਬਟਾ ਤਿਆਰ ਕਰਕੇ ਜਾਮੇ ਇਨਸਾਫ ਪਲਾਨ ਦੀ ਇੱਕ ਸਾਜ਼ਿਸ਼ ਰਚੀ ਗਈ, ਜੋ ਸਿੱਖਾਂ ਦੇ ਅੰਮ੍ਰਿਤ ਛਕਾਉਣ ਦੀ ਰੀਤ ਹੈਗੀ ਹੈ, ਉਹਦੇ ਤੁੱਲ ਉਹਨੇ ਆਪਣੇ ਆਪ ਨੂੰ ਪੇਸ਼ ਕੀਤਾ। ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਗਲੀਆਂ ਦੇ ਵਿੱਚ ਖਿਲਾਰੇ ਗਏ। ਉਹਦੇ ਪਿੱਛੇ ਸਾਜ਼ਿਸ਼ ਦੇ ਵਿੱਚ ਇਹ ਸੌਦਾ ਸਾਧ ਸੀਗਾ। ਲੇਕਿਨ ਇਹਨਾਂ ਸਾਰਿਆਂ ਨੇ ਆਪਣੀਆਂ ਵੋਟਾਂ ਦੀ ਖਾਤਰ ਉਸ ਡੇਰੇ ਦੇ ਵਿੱਚ ਗਏ ਨੇ, ਵੋਟਾਂ ਮੰਗਦੇ ਰਹੇ ਨੇ ਤੇ ਬਾਬੇ ਦੇ ਅੱਗੇ ਗੋਡੇ ਟੇਕ ਕੇ ਬਹਿੰਦੇ ਰਹੇ ਨੇ। ਤੇ ਸਾਨੂੰ ਇਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ ਹੈ, ਹਰੇਕ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਨਤਮਸਤਕ ਹੁੰਦਾ। ਤੇ ਜਿਹੜੇ ਇਹ ਆਗੂ ਨੇ ਇਹਨਾਂ ਨੂੰ ਵੀ ਬਰਾਬਰ ਦਾ ਦੋਸ਼ੀ ਮੰਨਦੇ ਹੋਏ ਇਹਨਾਂ ਨੂੰ ਉੱਥੇ ਤਲਬ ਕੀਤਾ ਜਾਵੇ, ਇਹਨਾਂ ਨੂੰ ਤਾੜਨਾ ਕੀਤੀ ਜਾਵੇ ਕਿ ਅੱਜ ਤੋਂ ਬਾਅਦ ਕੋਈ ਵੀ ਉਸ ਡੇਰੇ ਨਾਲ ਵਾਹ ਵਾਸਤਾ ਨਾ ਰੱਖੇ।
ਅੱਛਾ, ਇੱਕ ਪਾਸੇ ਤਾਂ ਐਡਵੋਕੇਟ ਸਾਹਿਬ ਆਪਾਂ ਗੱਲ ਕਰਦੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆਇਆ ਹੈ ਤੇ ਉਹਦੇ ਵਿੱਚ ਖਾਸ ਕਰਕੇ ਜਿਹੜੇ ਪੰਥ ਨਾਲ ਜੁੜੇ ਆ, ਜਿਹੜੇ ਸਿੱਖ ਕੌਮ ਆ, ਬੇਸਿਕਲੀ ਜਿਹੜਾ ਪੂਰਨ ਸਰੂਪ ਦੇ ਵਿੱਚ ਸਿੱਖ ਕੌਮ ਹੈਗੀ ਆ, ਹੁਣ ਸੁਖਬੀਰ ਸਿੰਘ ਬਾਦਲ ਤਾਂ ਹੀ ਕਰਕੇ ਤਾਂ ਇਸ ਤਰ੍ਹਾਂ ਫਸਦੇ ਪਏ ਆ ਜਾਂ ਉਹਨਾਂ ਦੇ ਨਾਲ ਦੇ ਜਿਹੜੇ ਲੀਡਰ ਨੇ। ਪਰ ਦੂਜੇ ਪਾਸੇ ਇਹਨਾਂ ਤੁਸੀਂ ਜ਼ਿਕਰ ਕੀਤਾ, ਹੁਣ ਅਮਰਿੰਦਰ ਸਿੰਘ rajawarring ਨੇ, ਉਹ ਮਤਲਬ ਉਹਨਾਂ ਦੇ ਕੇਸ ਹੈ ਨਹੀਂਗੇ, ਉਹਨਾਂ ਨੇ ਕਟਾਏ ਹੋਏ ਆ ਜਾਂ ਉਹ ਪਤਿਤ ਸਿੱਖ ਅਖਾਏ ਜਾ ਸਕਦੇ ਆ, ਮਤਲਬ ਇਦਾਂ ਦੇ ਲੀਡਰ ਵੀ ਹੈਗੇ ਨੇ, ਕਿ ਉਹਨਾਂ ਤੇ ਵੀ ਇਹ ਸਾਰਾ ਰੂਲਸ ਲਾਗੂ ਹੁੰਦੇ ਆ?
ਦੇਖੋ, ਜਿਹੜੇ ਤੇ ਸਿੱਖ ਕਹਿੰਦੇ ਨੇ, ਸਿੱਖ ਤੇ ਸਾਰੇ ਰੂਲ ਲਾਗੂ ਹੁੰਦੇ ਨੇ। ਹੁਣ ਪ੍ਰਕਾਸ਼ ਸਿੰਘ ਬਾਦਲ ਦੀ ਵਜ਼ਾਰਤ ਦੇ ਵਿੱਚ ਅਨਿਲ ਜੋਸ਼ੀ ਦਾ ਤੁਹਾਨੂੰ ਮੈਂ ਪਹਿਲਾਂ ਜ਼ਿਕਰ ਕੀਤਾ, ਉਹ ਮੰਤਰੀ ਸੀਗੇ, ਮਨੋਰੰਜਨ ਕਾਲੀਆ ਮੰਤਰੀ ਸੀ, ਉਹਨਾਂ ਤੋਂ ਤਾਂ ਨਹੀਂ ਸੱਦਿਆ, ਨਾ ਹੀ ਅਸੀਂ ਮੰਗ ਕੀਤੀ ਕਿਉਂਕਿ ਉਹ ਸਿੱਖ ਹੈ ਹੀ ਨਹੀਂ। ਉਹ ਆਪਣੇ ਧਰਮ ਦੀਆਂ ਰੋਹ ਰੀਤਾਂ ਨੂੰ ਮੰਨਦੇ ਨੇ, ਮੰਨਣ। ਲੇਕਿਨ ਜਿਹੜਾ ਆਪਣੇ ਆਪ ਨੂੰ ਸਿੱਖ ਵੀ ਕਵੇ ਤੇ ਸੌਦਾ ਸਾਧ ਨਾਲ ਯਾਰੀ ਵੀ ਰੱਖੇ, ਇਹ ਦੋ ਚੀਜ਼ਾਂ ਨਹੀਂ ਹੋ ਸਕਦੀਆਂ। ਜਾਂ ਤਾਂ ਕਹਿ ਦੇਣ ਅਸੀਂ ਸਿੱਖ ਹੀ ਨਹੀਂ ਗੇ, ਸਾਡੇ ਤੇ ਅਕਾਲ ਤਖਤ ਸਾਹਿਬ ਦਾ ਆਦੇਸ਼ ਲਾਗੂ ਨਹੀਂ ਹੁੰਦਾ, ਅਸੀਂ ਅਕਾਲ ਤਖਤ ਤੇ ਪੇਸ਼ ਨਹੀਂ ਹੋਣਾ, ਸਾਨੂੰ ਅਕਾਲ ਤਖਤ ਤਲਬ ਨਹੀਂ ਕਰ ਸਕਦਾ, ਉਹ ਕਹਿ ਦੇਣ ਫਿਰ ਆਹ ਗੱਲ। ਜਾਂ ਤਾਂ ਇਹ ਕਹਿ ਦੇਣ, ਜਾਂ ਕਹਿ ਦੇਣ ਵੀ ਅਸੀਂ ਨਿਮਾਣੇ ਸਿੱਖ ਹਾਂ, ਅਸੀਂ ਅਕਾਲ ਤਖਤ ਨੂੰ ਸਮਰਪਿਤ ਹਾਂ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਅਸੀਂ ਉਹਨੂੰ ਮੰਨਾਂਗੇ।
ਅੱਛਾ, ਮੈਂ ਖਾਸ ਕਰਕੇ ਇਸ ਗੱਲ ਬਾਰੇ ਪੁੱਛਣਾ ਚਾਹੁੰਦਾ ਕਿਉਂਕਿ ਇਹ ਇਹ ਸਾਰੇ ਲੀਡਰ ਇੱਕ ਪਾਸੇ ਹੈ, ਪਰ ਇਦਾਂ ਦੇ ਬਹੁਤ ਸਾਰੇ ਸਿੱਖ ਪਰਿਵਾਰ ਵੀ ਨੇ ਜਿਹੜੇ ਉਸ ਸਾਧ ਦੇ ਨਾਲ ਜਾਂ ਉਸ ਡੇਰੇ ਦੇ ਨਾਲ ਜੁੜੇ ਹੋ ਸਕਦੇ ਆ। ਹੁਣ ਪਰ ਫਿਰ ਇਦਾਂ ਤਾਂ ਉਹ ਵੀ ਮਤਲਬ ਕਿਤੇ ਨਾ ਕਿਤੇ ਨਿਸ਼ਾਨੇ ਤੇ ਆਉਣੇ ਚਾਹੀਦੇ ਆ, ਉਹਨਾਂ ਨੂੰ ਵੀ ਕਹਿਣਾ ਚਾਹੀਦਾ, ਸਿੱਖ ਪਰਿਵਾਰ ਤਾਂ ਉਹ ਵੀ ਹੈਗੇ ਨੇ।
ਦੇਖੋ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋ ਗਿਆ ਵੀ ਇਹ ਬੰਦੇ ਦੇ ਨਾਲ, ਆਹ ਸੰਸਥਾ ਦੇ ਨਾਲ, ਆਹ ਡੇਰੇ ਦੇ ਨਾਲ ਸਿੱਖਾਂ ਦੀ ਕੋਈ ਸਾਂਝ ਨਹੀਂ ਹੈਗੀ, ਫਿਰ ਜਿਹੜਾ ਉੱਥੇ ਜਾਂਦਾ ਉਹ ਸਿੱਖ ਨਹੀਂ ਹੈਗਾ। ਉਹ ਕੇਸਾਧਾਰੀ ਤਾਂ ਹੋ ਸਕਦਾ, ਮਗਰ ਉਹਨੂੰ ਸਿੱਖ ਨਹੀਂ ਕਿਹਾ ਜਾ ਸਕਦਾ। ਜਦੋਂ ਅਕਾਲ ਤਖਤ ਸਾਹਿਬ ਨੇ ਕਹਿ ਤਾ ਵੀ ਇਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਇਹਦੇ ਨਾਲ ਤੁਸੀਂ ਮਿਲਵਰਤਨ ਨਹੀਂ ਰੱਖਣਾ, ਤੇ ਜੇ ਫਿਰ ਕੋਈ ਉੱਥੇ ਜਾਵੇ ਤਾਂ ਕਵੇ ਮੈਂ ਸਿੱਖ ਹਾਂ, ਤੇ ਉਹਨੂੰ ਅਸੀਂ ਸਿੱਖ ਨਹੀਂ ਮੰਨਦੇ, ਕਿਉਂਕਿ ਅਕਾਲ ਤਖਤ ਸਾਹਿਬ ਨੇ ਕਹਿ ਤਾ ਉਹ ਤਨਖਾਹੀਆ ਕਰਾਰ ਹੋ ਗਿਆ। ਜਦ ਤੱਕ ਉਹ ਅਕਾਲ ਤਖਤ ਸਾਹਿਬ ਦੇ ਆ ਕੇ ਪੇਸ਼ ਨਹੀਂ ਹੁੰਦਾ, ਡੇਰੇ ਜਾਣਾ ਛੱਡਦਾ ਨਹੀਂ, ਉਹਨੂੰ ਸਿੱਖ ਨਾ ਸਮਝਿਆ ਜਾਵੇ। ਔਰ ਇਹੀ ਗੱਲ ਅਸੀਂ ਕਹਿ ਰਹੇ ਹਾਂ, ਜਿਹੜੀ ਸਾਡੀ ਵੀ ਕੰਪਲੇਂਟ ਆ ਜਿਹਦੇ 'ਚ ਅਸੀਂ ਸਤਾਰਾਂ ਨਾਮ ਸ਼ਾਮਲ ਕੀਤੇ ਨੇ, ਵੀ ਇੱਕ ਆਪਣੇ ਆਪ ਨੂੰ ਸਿੱਖ ਵੀ ਕਹੀ ਜਾਂਦੇ ਨੇ ਤੇ ਡੇਰੇ ਵੀ ਜਾਈ ਜਾਂਦੇ ਨੇ, ਉੱਥੇ ਵੋਟਾਂ ਵੀ ਮੰਗਦੇ ਨੇ। ਇਹ ਇੱਕ ਲੀਕ ਖਿੱਚ ਲੈਣ, ਜਾਂ ਤਾਂ ਕਹਿ ਦੇਣ ਅਸੀਂ ਸਿੱਖ ਹੈਗੇ ਹਾਂ ਤੇ ਜਾਂ ਕਹਿ ਦੇਣ ਅਸੀਂ ਡੇਰਾ ਪ੍ਰੇਮੀ ਹੈਗੇ ਹਾਂ, ਵੀ ਅਸੀਂ ਆਪਣੇ ਆਪ ਨੂੰ ਸਿੱਖ ਨਹੀਂ ਕਹਾਉਣਾ, ਇੱਕ ਪਾਸਾ ਕਰ ਲੈਣ। ਇਹ ਨਹੀਂ ਹੋ ਸਕਦਾ ਵੀ ਜਿਹੜਾ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਗਲੀਆਂ ਦੇ ਵਿੱਚ ਪਾੜ ਕੇ ਸੁੱਟੇ, ਸਿੱਖਾਂ ਦੇ ਉੱਤੇ ਹਮਲੇ ਕਰੇ, ਸਿੱਖ ਸਿਧਾਂਤਾਂ ਨੂੰ ਤਾਰਪੀਡੋ ਕਰੇ, ਸਿੱਖ ਜਿਹੜੀਆਂ ਰਵਾਇਤਾਂ ਨੇ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚ ਕੇ ਉਹੋ ਜਿਹਾ ਬਣਨ ਦੀ ਕੋਸ਼ਿਸ਼ ਕਰੇ, ਤੇ ਅਸੀਂ ਉਹਨੂੰ ਵੀ ਮੰਨ ਲਈਏ ਤੇ ਅਸੀਂ ਗੁਰੂ ਨੂੰ ਵੀ ਮੰਨ ਲਈਏ ਤੇ ਅਸੀਂ ਗੁਰੂ ਦੇ ਬਾਰੇ ਸਿੱਖ ਵੀ ਹੋ ਜਾਈਏ, ਇਸ ਦੋਨੋਂ ਗੱਲਾਂ ਨਹੀਂ ਹੋ ਸਕਦੀਆਂ।
ਅੱਛਾ, ਮੈਂ ਖਾਸ ਕਰਕੇ ਪੁੱਛਣਾ ਚਾਹੁੰਦਾ ਤੁਹਾਨੂੰ ਕਿਉਂਕਿ ਚਲੋ ਹੁਣ ਠੀਕ ਹੈ, ਤੁਸੀਂ ਉਹ ਐਪਲੀਕੇਸ਼ਨ ਲਿਖ ਦਿੱਤੀ, ਉਹ ਸਾਰਾ ਭੇਜ ਵੀ ਦਿੱਤਾ ਗਿਆ, ਅੱਗੇ ਇਹਦੀ ਕਾਰਵਾਈ ਕੀ ਹੈ, ਕਿੱਧਰ ਵੱਲ ਨੂੰ ਲਿਜਾਣਾ ਚਾਹੁੰਦੇ ਹੋ ਔਰ ਖਾਸ ਕਰਕੇ ਅਪੀਲ ਕੀ ਕਰਨਾ ਚਾਹੁੰਦੇ ਹੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ?
ਦੇਖੋ, ਅਸੀਂ ਲਿਜਾਣ ਵਾਲੇ ਨਹੀਂ ਹੁੰਦੇ। ਅਸੀਂ ਤਾਂ ਜਿਹੜੀ ਅਪੀਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਕੀਤੀ ਹੈ, ਇਹ ਤੇ ਹੁਣ ਫੈਸਲਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਨੇ ਕਰਨਾ ਹੈ।
ਤੁਹਾਡੀ ਤੁਹਾਡੀ ਇਹ ਮੰਗ ਹੈ ਕਿ ਉਹਨਾਂ ਨੂੰ ਵੀ ਉੱਥੇ ਪੇਸ਼ ਹੋਣ ਲਈ ਕਿਹਾ ਜਾਵੇ ਤਾਂ ਉੱਥੇ ਆ ਕੇ ਉਹ ਵੀ ਮਾਫੀ ਮੰਗਣ ਜਾਂ ਸਪਸ਼ਟੀਕਰਨ ਦੇਣ ਘੱਟੋ ਘੱਟ ਆਪਣਾ।
ਬਿਲਕੁਲ, ਉੱਥੇ ਆਣ ਕੇ ਸਪਸ਼ਟੀਕਰਨ ਦੇਣ। ਜਿਹੜੀ ਤੁਸੀਂ ਇੱਕ ਸਵਾਲ ਪੈਦਾ ਖੜਾ ਕੀਤਾ ਵੀ ਉਹ ਪਤਿਤ ਨੇ, ਵਿੱਚੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਵੇਂ ਉਹਨਾਂ ਨੇ ਕੇਸ ਕਤਲ ਕੀਤੇ ਨੇ, ਜਾਂ ਹੋਰ ਵੀ ਕੁਝ ਐਮ ਐਲ ਏ ਨੇ, ਸਾਧੂ ਸਿੰਘ ਧਰਮਸੋਤ ਦਾ ਜ਼ਿਕਰ ਹੈਗਾ। ਜੇਕਰ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਹਿੰਦੀ ਹੈ ਵੀ ਪਤਿਤ ਨੂੰ ਨਹੀਂ ਸੱਦਿਆ ਜਾ ਸਕਦਾ, ਤੇ ਸਿੰਘ ਸਾਹਿਬ ਨੇ ਫੈਸਲਾ ਕਰਨਾ, ਅਸੀਂ ਉਹਨਾਂ ਦੇ ਫੈਸਲੇ 'ਚ ਕਿੰਤੂ ਨਹੀਂ ਕਰ ਸਕਦੇ। ਨਾ ਹੀ ਅਸੀਂ ਕਿਸੇ ਸਿਧਾਂਤਕ ਜੋ ਸਾਡਾ ਚੱਲਿਆ ਆ ਰਿਹਾ ਪਿਛੋਕੜ, ਅਸੀਂ ਉਹਨੂੰ ਛੇੜਛਾੜ ਕਰਨੀ ਚਾਹੁੰਦੇ ਹਾਂ। ਅਸੀਂ ਤਾਂ ਜਥੇਦਾਰ ਸਾਹਿਬ ਨੂੰ ਕਿਹਾ ਵੀ ਤੁਸੀਂ ਫੈਸਲਾ ਲਵੋ ਵੀ ਸਿੱਖ ਤੁਹਾਡੇ ਵੱਲ ਵੇਖਦੇ ਨੇ, ਕਿਉਂਕਿ ਤੁਹਾਡਾ ਹੁਕਮ ਹਰੇਕ ਸਿੱਖ ਮੰਨਦਾ, ਕਿਸੇ ਵੀ ਜਮਾਤ ਵਿੱਚ ਹੋਵੇ। ਅੱਜ ਆਮ ਆਦਮੀ ਪਾਰਟੀ ਦੇ ਜੋ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹ ਅੰਮ੍ਰਿਤਧਾਰੀ ਸਿੱਖ ਨੇ। ਕੀ ਉਹ ਕਹਿ ਸਕਦੇ ਨੇ ਕਿ ਮੈਂ ਆਮ ਆਦਮੀ ਪਾਰਟੀ ਦਾ ਤੇ ਮੈਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਨੂੰ ਨਹੀਂ ਮੰਨਦਾ? ਕਦੇ ਨਹੀਂ ਕਹਿ ਸਕਦੇ। ਇਸ ਤੋਂ ਪਹਿਲਾਂ ਬੀ ਐਸ ਪੀ ਦੇ ਜਿਹੜੇ ਪ੍ਰਧਾਨ ਸੀ ਅਵਤਾਰ ਸਿੰਘ ਕਰੀਮਪੁਰੀ, ਉਹ ਵੀ ਅੰਮ੍ਰਿਤਧਾਰੀ ਨੇ। ਜਿਹੜੇ ਮੌਜੂਦਾ ਪ੍ਰਧਾਨ ਨੇ ਸਰਦਾਰ ਜਸਵੀਰ ਸਿੰਘ ਗੜੀ, ਉਹ ਵੀ ਅੰਮ੍ਰਿਤਧਾਰੀ ਨੇ, ਤੇ ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਇਕੱਠੇ ਹੁੰਦੇ ਨੇ।
ਇਹ ਗੱਲ ਇੱਕ ਪਿਛਲੇ ਸਮੇਂ 'ਚ ਇੱਦਾਂ ਪ੍ਰਚਾਰੀ ਗਈ ਵੀ ਜਿਵੇਂ ਅਕਾਲ ਤਖਤ ਸਾਹਿਬ ਕੇਵਲ ਅਕਾਲੀਆਂ ਦਾ ਹੀ ਹੈਗਾ। ਉਹ ਅਕਾਲੀਆਂ ਦਾ ਨਹੀਂ ਹੈ, ਉੱਥੋਂ ਦਾ ਹੁਕਮ ਹਰੇਕ ਸਿੱਖ ਵਾਸਤੇ ਹੈ। ਕੋਈ ਵੀ ਸਿੱਖ ਕਿਸੇ ਵੀ ਜਮਾਤ ਦੇ ਵਿੱਚ ਹੋਵੇ, ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਸੱਚ ਸੱਦ ਸਕਦੇ ਨੇ ਤੇ ਉਹਨਾਂ ਦੀ ਸਰਵਉੱਚਤਾ ਤੇ ਸਿੱਖ ਉਹਨਾਂ ਦੀ ਸਰਵਉੱਚਤਾ ਨੂੰ ਮੰਨਦੇ ਨੇ ਤੇ ਮੰਨਦੇ ਰਹਿਣਗੇ। ਇਸੇ ਕਰਕੇ ਹੀ ਅਸੀਂ ਕਹਿੰਦੇ ਹਾਂ ਵੀ ਆਹ ਜਿਹੜੇ ਸਿੱਖ ਵੀ ਖਵਾਉਂਦੇ ਨੇ, ਅਸੀਂ ਉਹਨਾਂ ਨੂੰ ਸਿੱਖ ਹੀ ਸਮਝਦੇ ਹਾਂ। ਇਸੇ ਕਰਕੇ ਤਾਂ ਅਸੀਂ ਦਰਖਾਸਤ ਲਿਖੀ ਹੈ। ਅਸੀਂ ਮਨੋਰੰਜਨ ਕਾਲੀਆ ਦਾ ਨਾਂ ਨਹੀਂ ਲਿਖਿਆ, ਅਸੀਂ ਅਨਿਲ ਜੋਸ਼ੀ ਦਾ ਜ਼ਿਕਰ ਨਹੀਂ ਕੀਤਾ, ਬੀਬੀ ਲక్ష్ਮੀਕਾਂਤ ਚਾਵਲਾ ਵੀ ਮੰਤਰੀ ਰਹੇ ਨੇ, ਕੈਬਨਿਟ ਮਿਨਿਸਟਰ ਰਹੇ ਨੇ, ਅਸੀਂ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਕਿਉਂਕਿ ਉਹਨਾਂ 'ਤੇ ਉਹ ਕੋਡ ਆਫ ਕੰਡਕਟ ਲਾਗੂ ਨਹੀਂ ਹੁੰਦਾ ਜਿਹੜਾ ਕੋਡ ਆਫ ਕੰਡਕਟ ਸਿੱਖਾਂ ਦਾ 'ਤੇ ਲਾਗੂ ਹੁੰਦਾ।
ਅੱਛਾ, ਮੈਂ ਉਹਨਾਂ ਬਾਰੇ ਵੀ ਜ਼ਿਕਰ ਕਰਨਾ ਚਾਹੁੰਦਾ, ਖਾਸ ਕਰਕੇ ਜਿਹੜੇ ਕੈਬਨਿਟ ਦਾ ਹਿੱਸਾ ਰਹੇ ਸੁਖਬੀਰ ਸੁਖਬੀਰ ਸਿੰਘ ਪ੍ਰਕਾਸ਼ ਸਿੰਘ ਬਾਦਲ ਦੀ, ਉਹਦੇ ਵਿੱਚ ਖਾਸ ਕਰਕੇ ਪਰਮਿੰਦਰ ਸਿੰਘ ਢੀਂਡਸਾ ਦਾ ਜ਼ਿਕਰ ਆਉਂਦਾ ਪਿਆ। ਉਹ ਕਹਿੰਦੇ ਕਿ ਮੈਂ ਪੇਸ਼ ਨਹੀਂ ਹੋਊਂਗਾ, ਮੈਂ ਕੁਝ ਗਲਤ ਨਹੀਂ ਕੀਤਾ। ਹੁਣ ਇੱਕ ਪਾਸੇ ਪਰਮਿੰਦਰ ਸਿੰਘ ਢੀਂਡਸਾ ਦਾ ਇਹਨੂੰ ਹੱਠ ਕਹਿ ਲਈਏ ਜਾਂ ਉਹਨਾਂ ਦਾ ਵਿਚਾਰ ਆਪਣਾ ਕਹਿ ਲਈਏ ਇਹ ਹੈ, ਪਰ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਹੈ। ਇੱਕ ਪਾਸੇ ਉਹਨਾਂ ਨੂੰ ਸਿਰਮੌਰ ਸੰਸਥਾ ਕਹਿੰਦੇ ਆ, ਦੂਜੇ ਪਾਸੇ ਉਹ ਕਹਿੰਦੇ ਕਿ ਭਾਈ ਮੈਂ ਨਹੀਂ ਜਾਣਾ। ਜੇ ਬੁਲਾਇਆ ਵੀ ਹੈ ਤਾਂ ਕੀ ਐਡਾ ਹੋ ਚੱਲਿਆ ਸੀ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਪੇਸ਼ ਨਾ ਹੋਣਾ ਉਹ ਤੋਂ ਬਾਗੀ ਹੋਣ ਵਾਲੀ ਗੱਲ ਹੈ ਤੇ ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਣ ਵਾਲੀ ਗੱਲ ਹੈ। ਇੱਕ ਤਾਂ ਇਸ ਤੋਂ ਪਹਿਲਾਂ ਜਿਹੜਾ ਆਪਣੇ ਆਪ ਨੂੰ ਪੰਥਕ ਧੜਾ ਕਹਿੰਦਾ, ਇਹ ਵੀ ਸਾਰੇ ਜਦੋਂ akalidal ਨੇ ਕੋਈ ਕਰਮ ਕੀਤੇ, ਉਹਨਾਂ ਤੋਂ ਗਲਤੀਆਂ ਹੋਈਆਂ, ਸੌਦਾ ਸਾਧ ਨਾਲ ਯਾਰੀ ਸੀਗੀ, ਉਦੋਂ ਇਹ ਵੀ ਸਾਰੇ ਨਾਲ ਹੀ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਵਜ਼ਾਰਤਾਂ ਹੰਢਾਈਆਂ ਵੀ, ਇਹਨਾਂ ਨੇ ਕਿਸੇ ਨੇ ਨਹੀਂ ਕਿਹਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਗਲਤ ਕਰ ਰਹੇ ਆ ਤੇ ਵੀ ਇਹ ਨਹੀਂ ਹੋਣਾ ਚਾਹੀਦਾ। ਉਹ ਇਹ ਖੁਦ ਡੇਰੇ ਗਏ ਵੀ, ਇਹ ਜਦੋਂ ਉਹਨਾਂ ਦੇ ਵੋਟਾਂ ਦੀ ਉਹ ਆਪਣੀ ਮੀਟਿੰਗ ਰੱਖਦੇ ਨੇ, ਉਹਦੇ ਵਿੱਚ ਹਾਜ਼ਰ ਵੀ ਸੀਗੇ। ਇਸ ਗੱਲ ਕਰਕੇ ਅੱਜ ਕਹਿ ਦਿੰਦਾ ਵੀ ਮੈਂ ਉਹਦੇ 'ਚ ਦੋਸ਼ੀ ਨਹੀਂ, ਤੁਸੀਂ ਵੀ ਸਾਰੇ ਬਰਾਬਰ ਦੇ ਦੋਸ਼ੀ ਹੋ। ਜੇਕਰ ਵੋਟਾਂ akalidal ਨੂੰ ਪੈਣੀਆਂ ਸੀਗੀਆਂ, ਤੁਸੀਂ ਉਹਨਾਂ ਦੇ ਟਿਕਟਾਂ 'ਤੇ ਐਮ ਐਲ ਏ ਦੇ ਇਲੈਕਸ਼ਨਾਂ ਲੜੀਆਂ ਨੇ, ਜੇ ਤੁਸੀਂ ਜਿੱਤਦੇ ਤੁਸੀਂ ਵੀ ਐਮ ਐਲ ਏ ਬਣਨਾ ਸੀ, ਤੁਸੀਂ ਵੀ ਮੰਤਰੀ ਬਣਨਾ ਸੀਗਾ।
ਸਵਾਲ ਹੀ ਇਹੀ ਖੜਦਾ, ਜਿਹੜੀਆਂ ਚਿੱਠੀਆਂ ਹੁਣ ਭੇਜੀਆਂ ਗਈਆਂ, ਜਿਹੜੀਆਂ ਸ਼ਿਕਾਇਤਾਂ ਹੁਣ ਲੱਗੀਆਂ, ਉਹ ਅੱਜ ਤੋਂ ਦਸ ਦਸ ਸਾਲ ਪਹਿਲਾਂ ਵੀ ਲੱਗ ਸਕਦੀਆਂ ਸੀਗੀਆਂ।
ਇਹਨੂੰ ਇਹੀ ਸਮਝਿਆ ਜਾਵੇ ਕਿ ਬੜੀ ਦੇਰ ਹੋਈ ਹੈ, ਇਹ 'ਚ ਕੋਈ ਸ਼ੱਕ ਥੋੜ੍ਹੀ ਹੈਗਾ, ਬੜੀ ਦੇਰ ਹੋਈ ਹੈ। ਜਥੇਦਾਰ ਸਾਹਿਬ ਵੱਲੋਂ ਵੀ ਉਹਨਾਂ ਨੇ ਵੀ ਹੁਣ ਜਿਹੜੇ ਫੈਸਲੇ ਲਏ ਨੇ, ਫੈਸਲੇ ਲੈਣੇ ਜ਼ਰੂਰੀ ਸੀਗੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਇੱਕ ਪੰਥਕ ਸਿਆਸਤ ਹੈ ਉਹਨੂੰ ਬੜਾ ਵੱਡਾ ਖੋਰਾ ਲੱਗ ਰਿਹਾ। ਪੰਜਾਬ ਦੇ ਸਿੱਖ ਚਾਹੁੰਦੇ ਨੇ ਵੀ akalidal ਤਕੜਾ ਹੋਵੇ, ਲੇਕਿਨ ਉਹ ਚਾਹੁੰਦੇ ਨੇ ਵੀ ਜਿਹੜੇ ਦਾਗੀ ਬੰਦੇ ਵੀ ਨਾ ਹੋਣ, ਇਹਨਾਂ ਦਾ ਅਕਸ ਸਾਫ਼ ਹੋਵੇ। ਤੇ ਇਹ ਜਿਹੜੇ ਸਾਡੇ ਕੋਲ ਲੀਡਰ ਨੇ, ਇਹਨਾਂ ਨੂੰ ਚਾਹੀਦਾ ਵੀ ਆਪਣੀ ਛਵੀ ਨੂੰ ਸੁਧਾਰਨ, ਚਾਹੇ ਕਿਸੇ ਵੀ ਧੜੇ ਨਾਲ ਸੰਬੰਧ ਰੱਖਦੇ ਨੇ, ਚਾਹੇ ਉਹਨਾਂ ਨੂੰ ਬਾਗੀ ਕਹਿ ਲਓ, ਚਾਹੇ akalidal ਦੇ ਧੜੇ ਦੇ ਕਹਿ ਲਓ, ਚਾਹੇ ਕੋਈ ਆਪਣੇ ਆਪ ਨੂੰ ਪੰਥਕ ਕਹਿੰਦਾ, ਚਾਹੇ ਕੋਈ ਕਿਸੇ ਹੋਰ ਜਮਾਤ ਦੇ ਵਿੱਚ ਹੈ। ਜਦੋਂ ਸਿੱਖ ਹੋਵੇ ਤੇ ਉਹਦਾ ਕਿਰਦਾਰ ਦਾਮਨ ਦਾ ਸਾਫ਼ ਹੋਣਾ ਚਾਹੀਦਾ, ਉਹਦੇ ਵਿੱਚ ਕੋਈ ਦਾਗ ਨਹੀਂ ਹੋਣਾ ਚਾਹੀਦਾ। ਤੇ ਇੱਕ ਪਾਸੇ ਤਾਂ ਪੰਥਕ ਧੜਾ ਕਹਾਣ ਵਾਲੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਜਾਂਦੇ ਨੇ ਵੀ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰ ਲਵੋ, ਉਦੋਂ ਉਹਨੂੰ ਸਰਮੌਰ ਮੰਨਦੇ ਨੇ, ਇਸੇ ਕਰਕੇ ਕਹਿੰਦੇ ਇਹਨੂੰ ਤਲਬ ਕਰੋ। ਦੂਜੇ ਪਾਸੇ ਜਦੋਂ ਉਹ ਤੁਹਾਨੂੰ ਸੱਦ ਲੈਂਦਾ, ਫਿਰ ਤੁਸੀਂ ਕਹਿੰਦੇ ਮੈਂ ਜਾਣਾ ਨਹੀਂ।
ਅੱਛਾ, ਉਹਨਾਂ ਦੇ ਵਿੱਚ ਕੋਈ ਵੀ ਨਹੀਂ ਗਿਆ ਅਜੇ ਤੱਕ ਸ਼ਾਇਦ।
ਦੇਖੋ, ਨਹੀਂ ਗਿਆ ਤੇ ਮਾੜੀ ਗੱਲ ਹੈ, ਜਦੋਂ ਤੁਸੀਂ ਵਜ਼ੀਰੀਆਂ ਹੰਢਾਈਆਂ, ਉਸੇ ਅਕਾਲੀ ਸਰਕਾਰ ਵਿੱਚ ਤੁਹਾਡੀਆਂ ਗੱਡੀਆਂ ਤੇ ਝੰਡੀਆਂ ਲੱਗੀਆਂ ਤੇ ਹੂਟਰ ਮਾਰ ਕੇ ਤੁਸੀਂ ਜਾਂਦੇ ਰਹੇ ਹੋ, ਤੇ ਤੁਸੀਂ ਅਕਾਲੀ ਸਰਕਾਰ ਦਾ ਰਾਜ ਭਾਗ ਮੰਨਿਆ ਹੋਵੇ ਤੇ ਸਾਰਾ ਤੁਸੀਂ ਨਜ਼ਲਾ ਇੱਕ ਬੰਦੇ ਤੇ ਸੁੱਟ ਦਿਓ, ਤੁਸੀਂ ਕਹੋ ਵੀ ਉਹੀ ਦੋਸ਼ੀ ਤਾਂ ਅਸੀਂ ਨਿਰਦੋਸ਼ ਹੋ। ਇਹ ਫੈਸਲਾ ਜੇ ਸਿੰਘ ਸਾਹਿਬ ਨੇ ਕਰਨਾ, ਅਸੀਂ ਤਾਂ ਕਰਦੇ ਹੀ ਨਹੀਂ ਪਏ। ਇਹਦਾ ਅਖਤਿਆਰ ਉਹਨਾਂ ਨੂੰ ਦੇ ਦਿਓ ਨਾ, ਉਹ ਦੱਸਣਗੇ ਵੀ ਕਿਹੜਾ ਕਿੰਨਾ ਦੋਸ਼ੀ। ਤੁਹਾਨੂੰ ਤਾਂ ਕਿਸੇ ਨੂੰ ਉਹਨਾਂ ਦੋਸ਼ੀ ਮੰਨਿਆ ਹੀ ਨਹੀਂ ਹਲੇ ਤੱਕ। ਦੋਸ਼ੀ ਇਕੱਲਾ ਸੁਖਬੀਰ ਸਿੰਘ ਬਾਦਲ ਨੂੰ ਮੰਨਿਆ। ਉਹਨਾਂ ਨੇ ਕਿਹਾ ਵੀ ਤੁਹਾਨੂੰ ਸਜ਼ਾ ਲਾਵਾਂਗੇ, ਤੁਸੀਂ ਆਪਣਾ ਸਪਸ਼ਟੀਕਰਨ ਦਿਓ ਤੇ ਤੁਹਾਨੂੰ ਤਨਖਾਹ ਲਾਵਾਂਗੇ, ਪੰਦਰਾਂ ਦਿਨ ਦੇ ਵਿੱਚ ਤੁਸੀਂ ਇੱਥੇ ਦੱਸਾਂਗੇ। ਇਹਨਾਂ ਨੂੰ ਤਾਂ ਨਹੀਂ ਇਹ ਗੱਲ ਕਹੀ ਗਈ, ਇਹਨਾਂ ਕੋਲੋਂ ਤਾਂ ਸਿਰਫ ਸਪਸ਼ਟੀਕਰਨ ਹੀ ਮੰਨਿਆ ਗਿਆ। ਹੋ ਸਕਦਾ ਇਹਨਾਂ ਦਾ ਸਪਸ਼ਟੀਕਰਨ ਨੂੰ ਸਿੰਘ ਸਾਹਿਬ ਸੰਤੁਸ਼ਟ ਹੋਣ, ਇਹਨਾਂ ਨੂੰ ਕਹਿ ਦੇਣ ਤੁਸੀਂ ਨਿਰਦੋਸ਼ੀ ਹੈਗੇ ਵੀ ਤੁਸੀਂ ਜਾਓ। ਜੇ ਉਹਨਾਂ ਨੂੰ ਲੱਗੇ ਵੀ ਇਹ ਦੋਸ਼ੀ ਨੇ, ਹੋ ਸਕਦਾ ਇਹਨਾਂ ਨੂੰ ਸਜ਼ਾ ਦੇ ਦੇਣ। ਅਸੀਂ ਜਥੇਦਾਰ ਸਾਹਿਬ ਦਾ ਫੈਸਲਾ ਵੀ ਚਾਹੁੰਦੇ ਹਾਂ ਵੀ ਪਹਿਲਾਂ ਅਸੀਂ ਉਹ ਲਿਖ ਕੇ ਦੇ ਦਈਏ। ਆਹ ਗੱਲ ਮਾੜੀ ਹੋ ਗਈ। ਹਰੇਕ ਸਿੱਖ ਜਿਹੜਾ ਉੱਠਦਾ ਉਹ ਕਹਿੰਦਾ ਵੀ ਸਿੰਘ ਸਾਹਿਬ ਨੇ ਐਵੇਂ ਨਹੀਂ ਕੀਤਾ, ਸਿੰਘ ਸਾਹਿਬ ਨੂੰ ਇਦਾਂ ਕਰਨਾ ਚਾਹੀਦਾ। ਲੇਕਿਨ ਜਦ ਜਿਹੜੀਆਂ ਉਹਦੀਆਂ ਆਪਣੀਆਂ ਡਿਊਟੀਆਂ ਸੀਗੀਆਂ ਉਹ ਉਹਨੇ ਨਹੀਂ ਨਿਭਾਈਆਂ। ਜਦੋਂ
ਤੁਹਾਨੂੰ ਤੁਹਾਨੂੰ ਐ ਨਹੀਂ ਲੱਗਦਾ ਕਿ ਮਾਫੀ ਨਾ ਮੰਗ ਕੇ ਜਾਂ ਮਾਫੀ ਤੋਂ ਉੱਪਰ ਉੱਠ ਕੇ ਸਿਰਫ ਇੱਕੋ ਹੀ ਜੰਗ ਹੋ ਗਈ ਹੈ ਕਿ ਸੁਖਬੀਰ ਬਾਦਲ ਨੂੰ ਇੱਕ ਪਾਸੇ ਕਰਨਾ ਬਸ, ਭਾਵੇਂ ਉਹ ਬਾਗੀ ਧੜਾ ਵੀ ਹੈ?
ਦੇਖੋ ਦੇਖੋ ਇਹ ਸਿਆਸੀ ਤੌਰ ਤੇ ਹਰੇਕ ਬੰਦਾ ਇੱਕ ਦੂਜੇ ਨੂੰ ਠੱਬੀ ਲਾਉਣੀ ਚਾਹੁੰਦਾ ਹੁੰਦਾ, ਚਾਹੇ ਕੋਈ ਵੀ ਪਾਰਟੀ ਹੋਵੇ, ਕੋਈ ਵੀ ਧੜਾ ਹੋਵੇ, ਕੋਈ ਵੀ ਬੰਦਾ ਹੋਵੇ, ਉਹ ਚਾਹੁੰਦਾ ਵੀ ਮੈਂ ਇਹਦੇ ਉੱਤੇ ਆ ਜਾਵਾਂ ਤੇ ਇਸ ਤੋਂ ਉੱਪਰਲਾ ਅਹੁਦਾ ਮੈਨੂੰ ਮਿਲ ਜਾਵੇ। ਉਹ ਆਪਣੀ ਸਿਆਸਤ ਕਰਨ, ਲੇਕਿਨ ਆਪਣੀ ਸਿਆਸਤ ਦੇ ਨਾਲ ਜਿਹੜੀ ਸਿੱਖ ਸਿਆਸਤ ਹੈ ਇਹਨੂੰ ਗੰਦਲਾ ਨਾ ਕਰਨ, ਸ਼੍ਰੀ akaltakthsahib ਦੀ ਮਾਨ ਮਰਿਆਦਾ ਨੂੰ ਨਾ ਥੱਲੇ ਠੇਸ ਪਹੁੰਚਾਉਣ ਤੇ ਨਾ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲਿਆਂ ਨਾਲ ਯਾਰੀਆਂ ਰੱਖਣ। ਇਹ ਗੱਲ ਤੇ ਹਰੇਕ ਸਿੱਖ ਹੀ ਚਾਹੁੰਦਾ, ਚਾਹੇ ਉਹ ਕਿਸੇ ਵੀ ਸਿਆਸੀ ਜਮਾਤ 'ਚ ਸੰਬੰਧ ਰੱਖਦਾ, ਚਾਹੇ ਉਹ ਕਿਤੇ ਵੀ ਵਸਦਾ, ਚਾਹੇ ਦੇਸ਼ਾਂ 'ਚ ਵਿਦੇਸ਼ਾਂ 'ਚ ਕੋਈ akalidal ਨਾਲ ਸਮਰਥਕ ਹੈ ਚਾਹੇ ਨਹੀਂ ਸਮਰਥਕ, ਚਾਹੇ ਕਾਂਗਰਸ ਦੇ ਵਿੱਚ ਜਿਹੜੇ ਸਿੱਖ ਬੈਠੇ ਨੇ, ਚਾਹੇ ਆਮ ਆਦਮੀ ਪਾਰਟੀ 'ਚ ਬੈਠੇ ਨੇ, ਉਹਨਾਂ ਦੇ ਮਨ 'ਚ ਵੀ ਦਰਦ ਹੈ ਵੀ ਸਾਰਾ ਕੁਝ ਗਲਤ ਹੋਇਆ, ਇਹਦੇ ਨਾਲ ਸੰਬੰਧ ਨਹੀਂ ਸੀ ਰੱਖਿਆ ਜਾਣਾ ਚਾਹੀਦਾ। ਇੱਥੋਂ ਤੱਕ ਕਿ ਜਿਹੜੇ ਭਾਜਪਾ ਦੇ ਵੀ ਲੋਕ ਨੇ ਉਹ ਵੀ ਸਰਸਾ ਸਾਧ ਨੂੰ, ਜਿਹੜੇ ਪੰਜਾਬ ਦੇ ਲੀਡਰ ਨੇ, ਉਹ ਕਹਿੰਦੇ ਨੇ ਵੀ ਇਹ ਪੈਰੋਲ ਦਿੱਤੀ ਗਈ ਹੈ ਗਲਤ ਹੈ, ਲੇਕਿਨ ਕਿਉਂਕਿ ਉਹ ਫੈਸਲਾ ਉਹਨਾਂ ਦੀ ਪਾਰਟੀ ਲੈ ਲੈਂਦੀ ਹੈ ਉੱਪਰਲੇ ਲੈਵਲ ਤੇ, ਇਹ ਬੋਲ ਨਹੀਂ ਸਕਦੇ। ਇਸੇ ਕਰਕੇ ਹੀ ਜਿਹੜੇ ਪੰਜਾਬ ਦੇ ਲੋਕ ਤੇ ਪੰਥਕ ਜਿਹੜੀ ਸਿਆਸਤ ਉਹ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ। ਜੇਕਰ ਇਹ ਬੰਦੇ ਚੰਗੇ ਕਿਰਦਾਰ ਦੇ ਹੋਣ, ਲੋਕੀ ਇਹਨਾਂ ਨੂੰ ਚੁਣ ਲੈਣਗੇ। ਪੰਜਾਬ ਦੇ ਵਿੱਚ ਪੰਥਕ ਵੈਕਿਊਮ ਸੀਗਾ, ਇਸੇ ਕਰਕੇ ਜਦੋਂ akalidal ਹਾਸ਼ੀਏ ਤੇ ਚਲਾ ਗਿਆ, akalidal ਨੂੰ ਇੱਕ ਸੀਟ ਆਂਦੀ ਤੇ ਆਜ਼ਾਦ ਸੀਟਾਂ ਦੋ ਜਿੱਤਦੇ ਪਏ ਨੇ। ਉਹ ਕੌਣ ਨੇ? ਉਹਨਾਂ ਨੂੰ ਵੋਟ ਸਿੱਖ ਪਾ ਰਹੇ ਨੇ, ਉਹਨਾਂ ਨੂੰ ਕੋਈ ਗੈਰ ਸਿੱਖਾਂ ਨੇ ਵੋਟਾਂ ਨਹੀਂ ਪਾਈਆਂ। ਜਾਂ ਸਿੱਖ ਪਾ ਰਹੇ ਨੇ ਜਾਂ ਜਿਹੜੇ ਮਨੁੱਖੀ ਹੱਕਾਂ ਨੂੰ ਪਿਆਰ ਕਰਦੇ ਨੇ, ਜਿਹੜੇ ਸਿਧਾਂਤ ਤੇ ਰਹਿੰਦੇ ਨੇ, ਉਹ ਚਾਹੇ ਸਿੱਖ ਹੈ ਚਾਹੇ ਗੈਰ ਸਿੱਖ ਹੈ, ਉਹ ਕਹਿੰਦਾ ਨਹੀਂ ਸਿਧਾਂਤਕ ਗੱਲ ਅਸੀਂ ਤੁਹਾਡੇ ਨਾਲ ਆ। ਜਦੋਂ ਸਿਆਸਤਾਂ ਸ਼ਹਾਦਤਾਂ ਹੋਈਆਂ ਨੇ, ਸੰਘਰਸ਼ ਚੱਲਿਆ, ਉਹਦੇ ਵਿੱਚ ਬਹੁਤ ਸਾਰੇ ਗੈਰ ਸਿੱਖ ਵੀ ਸੀਗੇ, ਹਿੰਦੂ ਵੀ ਸੀਗੇ, ਮੁਸਲਮ ਵੀ ਸੀਗੇ, ਜਿਨ੍ਹਾਂ ਨੇ ਸਾਥ ਦਿੱਤਾ। ਇਹ ਸਾਡਾ ਸਿੱਖ ਇਤਿਹਾਸ, ਸਿੱਖ ਇਤਿਹਾਸ ਦੇ ਵਿੱਚ ਵੀ ਜਦੋਂ ਤੁਸੀਂ ਸਾਰਾ ਸਿੱਖ ਇਤਿਹਾਸ ਪੜ੍ਹੋਗੇ, ਉਹਦੇ ਵਿੱਚ ਬਹੁਤ ਸਾਰੇ ਗੈਰ ਸਿੱਖ ਉਹਨਾਂ ਨੇ ਆ ਕੇ ਸ਼ਹਾਦਤਾਂ ਦਿੱਤੀਆਂ ਨੇ ਤੇ ਗੁਰੂ ਸਾਹਿਬ ਦਾ ਸਾਥ ਦਿੱਤਾ।
ਬਿਲਕੁਲ, ਬਹੁਤ ਸ਼ੁਕਰੀਆ। ਬਿਲਕੁਲ, ਇਹ ਮੰਗ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਆਖਿਰਕਾਰ All India Sikh Student Federation ਦੇ ਵੱਲੋਂ। ਹੁਣ ਦੇਖਣਾ ਹੋਵੇਗਾ ਕਿ ਜਿਹੜੇ ਸਤਾਰਾਂ ਲੀਡਰ ਦਿੱਤੇ ਗਏ ਨੇ ਉਹਨਾਂ ਦਾ ਕੀ ਭਵਿੱਖ ਹੈਗਾ, ਖਾਸ ਕਰਕੇ ਜਿਹੜੇ ਵੱਡੇ ਵੱਡੇ ਪੰਜਾਬ ਦੇ ਲੀਡਰ ਰਹੇ ਨੇ, ਖਾਸ ਕਰਕੇ ਜਿਹੜੇ ਕਹਿੰਦੇ ਕਿ ਅਸੀਂ ਸਿੱਖ ਹਾਂ, ਅਸੀਂ ਸਿੱਖ ਧਰਮ ਦੇ ਨਾਲ ਜੁੜੇ ਹੋਏ ਹਾਂ ਜਾਂ ਅਸੀਂ ਗੁਰੂ ਮਹਾਰਾਜ ਨੂੰ ਮੰਨਦੇ ਹਾਂ, ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੁੰਦੇ ਹਾਂ, ਕੀ ਹੁਣ ਉਹਨਾਂ ਨੂੰ ਵੀ ਬੁਲਾਇਆ ਜਾਵੇਗਾ? ਖੈਰ, ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।